ਬਟਾਲਾ ਸ਼ਹਿਰ ਵਿੱਚ ਪੰਜਾਬ ਐਂਡ ਸੀਂਧ ਬੈਂਕ ਦੇ ਬਾਹਰ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਨਾਲ ਜੁੜੇ ਵੱਡੀ ਗਿਣਤੀ ਵਿੱਚ ਇਕੱਠੇ ਹੋਏ ਕਿਸਾਨਾਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ। ਉੱਥੇ ਹੀ ਕਿਸਾਨਾਂ ਨੇ ਦੱਸਿਆ ਕਿ ਉਹਨਾਂ ਦੇ ਇੱਕ ਕਿਸਾਨ, ਜੋ ਨਾਲ ਇੱਕ ਫੈਕਟਰੀ ਵੀ ਚਲਾਉਂਦਾ ਹੈ, ਫੈਕਟਰੀ 'ਚ ਸਾਲ ਦੋ ਹਜ਼ਾਰ ਚੌਵੀ ਵਿੱਚ ਚੋਰੀ ਹੋਈ ਸੀ ਅਤੇ ਕਰੀਬ ਪੰਦਰਾਂ ਲੱਖ ਰੁਪਏ ਦਾ ਵੱਡਾ ਨੁਕਸਾਨ ਹੋਇਆ, ਜਦਕਿ ਉਸ ਵੱਲੋਂ ਆਪਣੀ ਫੈਕਟਰੀ ਦੀ ਇੰਸ਼ੋਰੈਂਸ ਪੰਜਾਬ ਐਂਡ ਸੀਂਧ ਬੈਂਕ ਵੱਲੋਂ ਹਰ ਸਾਲ ਲਗਾਤਾਰ ਕੀਤੀ ਜਾ ਰਹੀ ਹੈ। ਤਾਂ ਕਿਸਾਨ ਸਰਬਜੀਤ ਸਿੰਘ ਚੱਠਾ ਵੱਲੋਂ ਬੈਂਕ ਸਟਾਫ ਨੂੰ ਆ ਕੇ ਦੱਸਿਆ ਗਿਆ ਕਿ ਚੋਰੀ ਹੋਈ ਹੈ ਅਤੇ ਉਹ ਉਸ ਦੀ ਕਾਰਵਾਈ ਕਰਨ ਅਤੇ ਜੋ ਨੁਕਸਾਨ ਹੋਇਆ ਹੈ ਉਸ ਦੀ ਪੈਰਵਾਈ ਕਰਨ। ਲੇਕਿਨ ਬੈਂਕ ਸਟਾਫ ਪਹਿਲਾਂ ਤਾਂ ਟਾਲ ਮਟੋਲ ਕਰਦਾ ਰਿਹਾ, ਲੇਕਿਨ ਲੰਮੇ ਸਮੇਂ ਤੱਕ ਆਪਣਾ ਹੱਕ ਮੰਗਣ ਤੋਂ ਬਾਅਦ ਬੈਂਕ ਨੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਜਦ ਚੋਰੀ ਹੋਈ ਸੀ, ਉਹਨਾਂ ਦਿਨਾਂ ਵਿੱਚ ਇੰਸ਼ੋਰੈਂਸ ਖਤਮ ਹੋ ਗਿਆ ਸੀ। ਉੱਥੇ ਕਿਸਾਨ ਜਥੇਬੰਦੀ ਦੇ ਆਗੂ ਅਤੇ ਫੈਕਟਰੀ ਮਾਲਕ ਕਿਸਾਨ ਦਾ ਕਹਿਣਾ ਸੀ ਕਿ ਹੁਣ ਦੁਬਾਰਾ ਉਹਨਾਂ ਨੂੰ ਪੁੱਛੇ ਬਿਨਾਂ ਹੀ ਬੈਂਕ ਨੇ ਉਹਨਾਂ ਦੇ ਖਾਤੇ ਵਿੱਚੋਂ ਪੈਸੇ ਕਢਵਾ ਕੇ ਇੰਸ਼ੋਰੈਂਸ ਕਰ ਦਿੱਤਾ ਹੈ ਅਤੇ ਇਸ ਦੇ ਮੱਦੇਨਜ਼ਰ ਉਹ ਆਪਣੀ ਹੋਈ ਚੋਰੀ ਦਾ ਇੰਸ਼ੋਰੈਂਸ ਲੈਣ ਦੀ ਮੰਗ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਹਨ। ਜਦ ਤੱਕ ਉਹਨਾਂ ਦਾ ਹੱਕ ਨਹੀਂ ਮਿਲਦਾ, ਉਹਨਾਂ ਦਾ ਸੰਘਰਸ਼ ਜਾਰੀ ਰਹੇਗਾ। ਉਧਰ ਜ਼ੋਨਲ ਬੈਂਕ ਮੈਨੇਜਰ ਰਾਜਿੰਦਰ ਸਿੰਘ ਦਾ ਕਹਿਣਾ ਸੀ ਕਿ ਉਹਨਾਂ ਵੱਲੋਂ ਧਰਨਾ ਦੇ ਰਹੇ ਕਿਸਾਨਾਂ ਅਤੇ ਫੈਕਟਰੀ ਮਾਲਕ ਨਾਲ ਗੱਲਬਾਤ ਕੀਤੀ ਗਈ ਹੈ ਅਤੇ ਉਹਨਾਂ ਨੂੰ ਆਸ਼ਵਾਸਨ ਦਿੱਤਾ ਗਿਆ ਹੈ ਕਿ ਉਹਨਾਂ ਵੱਲੋਂ ਇੱਕ ਟੀਮ ਬਣਾ ਕੇ ਇਸ ਮਾਮਲੇ ਦੀ ਤਫਤੀਸ਼ ਕੀਤੀ ਜਾ ਰਹੀ ਹੈ ਅਤੇ ਇੱਕ ਹਫ਼ਤੇ ਵਿੱਚ ਰਿਪੋਰਟ ਮੰਗੀ ਗਈ ਹੈ ਅਤੇ ਕਿਸਾਨਾਂ ਨੂੰ ਵੀ ਆਸ਼ਵਾਸਨ ਦਿੱਤਾ ਹੈ ਅਤੇ ਅਪੀਲ ਕੀਤੀ ਹੈ ਕਿ ਉਹ ਆਪਣਾ ਧਰਨਾ ਖਤਮ ਕਰਨ। ਤੁਸੀਂ ਦੇਖ ਰਹੇ ਹੋ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਦੀ ਰਿਪੋਰਟ।
ਅਸੀਂ ਮੇਰੀ ਫੈਕਟਰੀ ਆ ਫੋਕਲ ਪੁਆਇੰਟ ਚੱਠਾ ਮਸ਼ੀਨਰੀ ਮੇਕਰ ਦੇ ਨਾਂ ਤੇ। ਇਹਨਾਂ ਨੇ ਇੰਸ਼ੋਰੈਂਸ ਕਰਦੇ ਸੀ ਮੇਰੀ ਹਰ ਸਾਲ, ਆਪਣੇ ਆਪ ਮੇਰੇ ਅਕਾਊਂਟ 'ਚੋਂ ਪੈਸੇ ਡੈਬਿਟ ਕਰਦੇ ਸੀ, ਮੈਨੂੰ ਪੁੱਛੋਂ ਬਗੈਰ। ਨਾ ਮੈਂ ਕਦੇ ਸਾਈਨ ਹੁੰਦੇ ਸੀ, ਕੁਛ ਨਹੀਂ ਸੀ ਹੁੰਦਾ। ਪੁੱਛਣ ਤੇ ਕਹਿੰਦੇ ਜੀ ਅਸੀਂ ਇਹ ਬੈਂਕ ਵੱਲੋਂ ਹੋਣੀ ਹੋਣੀ ਹੈ। ਦੋ ਹਜ਼ਾਰ ਬਾਈ ਮੇਰੇ ਚੋਰੀ ਹੋ ਗਈ ਮਈ 'ਚ। ਮੈਂ ਇਹਨਾਂ ਕੋਲ ਆਇਆ ਜੀ, ਮੈਂ ਕਿਹਾ ਜੀ ਮੇਰੇ ਚੋਰੀ ਹੋ ਗਈ, ਤੁਸੀਂ ਇੰਸ਼ੋਰੈਂਸ ਦੇ ਪੈਸੇ ਕੱਟਦੇ ਹੋ, ਕਲੇਮ ਕਰਦੇ ਹੋ, ਤੇ ਮੇਰਾ ਕਲੇਮ ਦਵਾਓ ਮੈਨੂੰ। ਨਾਲ ਆਣ ਕੇ ਤੇ ਤੁਸੀਂ ਸਾਰਾ ਪ੍ਰੋਸੈਸਿੰਗ ਫੀਸ ਕੱਟਦੇ ਹੋ, ਬਾਕੀ ਤੁਸੀਂ ਵਿਟਨੈਸ ਪਾਉਂਦੇ ਹੋ, ਸਾਰਾ ਕੁਝ ਆਣ ਕੇ ਚੈੱਕ ਕਰਦੇ ਹੋ, ਸਾਰੀਆਂ ਤੁਸੀਂ ਫੀਸਾਂ ਪਾਉਂਦੇ ਹੋ, ਤੇ ਆਣ ਕੇ ਤੁਸੀਂ ਤੇ ਮੇਰਾ ਆਣ ਕੇ ਚੈੱਕ ਕਰੋ ਤੇ ਮੈਨੂੰ ਮੁਆਵਜ਼ਾ ਦਵਾਓ। ਕਮਲ ਨੈਣ ਜੀ ਸੀ ਉਸ ਵੇਲੇ ਮੈਨੇਜਰ, ਇਹ ਨਹੀਂ ਆਏ ਜੀ ਕੋਈ। ਮੈਂ ਮੁੜ ਕੇ ਇਹਨਾਂ ਨੂੰ ਲੈਟਰ ਲਿਖੀ, ਮੈਂ ਜੀ ਮੈਨੂੰ ਕਵਰ ਨੋਟ ਦਿਓ। ਕਵਰ ਨੋਟ ਦਿੱਤੇ, ਉਹ 'ਚ ਮੇਰੀ ਪਾਲਿਸੀ ਜਿਹੜੀ ਉਹ ਮੁੱਕ ਚੁੱਕੀ ਸੀ ਉਸ ਵੇਲੇ। ਫਿਰ ਇਹ ਕਹਿੰਦੇ ਜੀ ਅਹ, ਸਾਡੀ ਕਲੈਰੀਕਲ ਮਿਸਟੇਕ ਹੋ ਗਈ ਹੈ। ਬਾਅਦ 'ਚ ਫਿਰ ਇਹਨਾਂ ਨੇ ਮੇਰੀ ਇੰਸ਼ੋਰੈਂਸ ਕਰਤੀ, ਫਿਰ ਮੈਨੂੰ ਪੁੱਛੇ ਬਗੈਰ ਹੀ ਕੋਈ ਗੱਲਬਾਤ ਨਹੀਂ। ਉਹ ਉਸੇ ਮਸਲੇ 'ਚ ਇਹਨਾਂ ਨੂੰ ਇਹਨਾਂ ਕੋਲ ਆਉਣ ਡੇ ਆ ਜੀ, ਸਾਡਾ ਮਸਲਾ ਹੱਲ ਕਰੋ, ਇਹਨਾਂ ਨਹੀਂ ਕੀਤਾ ਕੋਈ।
ਇਹ ਮਸਲਾ ਇਹ ਕਿ ਸਰਬਜੀਤ ਸਿੰਘ ਚੱਠਾ, ਉਹਨਾਂ ਨੇ ਮਤਲਬ ਆਪਣੀ ਫੈਕਟਰੀ ਲਾਈ ਸੀ ਫੋਕਲ ਪੁਆਇੰਟ ਦੇ ਵਿੱਚ। ਉਹਦੀ ਇਹ ਬੈਂਕ ਕੋ ਇਹਨਾਂ ਨੇ ਲਿਮਟ ਵੀ ਲਈ ਹੋਈ ਆ। ਇਹ ਬੈਂਕ ਉਸ ਫੈਕਟਰੀ ਦੀ ਹਰ ਸਾਲ ਇੰਸ਼ੋਰੈਂਸ ਕਰਦੀ ਸੀ।
ਮਤਲਬ ਜਦੋਂ ਸਮਾਂ ਬ- ਖਤਮ ਹੋ ਜਾਣਾ ਇੰਸ਼ੋਰੈਂਸ ਦਾ, ਦੁਬਾਰਾ ਫਿਰ ਇਹ ਕਰਦੇ ਸੀ। ਇਹਨਾਂ ਨੇ ਵਿੱਚ ਉਹਦੇ ਮਤਲਬ ਪੰਜ ਕੁ ਮਹੀਨੇ ਜਿਹੜੇ ਆ ਉਹ ਵਿੱਥ ਪਾਤੀ ਵੀ ਇੰਸ਼ੋਰੈਂਸ ਨਹੀਂ ਕੀਤੀ, ਮੈਨੇਜਰ ਦੀ ਵਜ੍ਹਾ ਕਰਕੇ ਨਹੀਂ ਹੋਈ ਉਹ। ਉਹਦੇ ਵਿੱਚ ਉਸ ਸਮੇਂ 'ਚ ਹੋ ਗਈ ਚੋਰੀ ਉਸ ਫੈਕਟਰੀ ਦੇ ਵਿੱਚ। ਉਹ ਚੋਰੀ ਦਾ ਹੁਣ ਉਹ ਕਲੇਮ ਜਿਹੜਾ ਘੱਟੋ ਘੱਟ ਉਹਨਾਂ ਦਾ ਨੁਕਸਾਨ ਜਿਹੜਾ ਪੰਦਰਾਂ ਲੱਖ ਰੁਪਈਏ ਦਾ ਹੋਇਆ, ਉਹ ਅਜੇ ਤੱਕ ਕਲੇਮ ਤਾਂ ਮਿਲੂਗਾ ਵੀ ਜੇ ਉਹਦੀ ਇੰਸ਼ੋਰੈਂਸ ਹੋਈ ਹੋਊਗੀ। ਉਹ ਇੰਸ਼ੋਰੈਂਸ ਮਿਸ ਹੋਈ ਇਸ ਮੈਨੇਜਰ ਦੀ ਵਜ੍ਹਾ ਕਰਕੇ। ਇਹਨਾਂ ਨੂੰ ਅਸੀਂ ਬਾਰ-ਬਾਰ ਮਿਲਦੇ ਵੀ ਆਏ, ਪਿਛਲੇ ਸਮੇਂ ਹਫ਼ਤਾ ਹੋ ਗਿਆ, ਉਦੋਂ ਵੀ ਮਿਲੇ ਸੀ। ਇਹ ਕਹਿੰਦੇ ਅਸੀਂ ਮਸਲਾ ਹੱਲ ਕਰ ਦਿਆਂਗੇ, ਉੱਪਰ ਭੇਜੀ ਹੋਈ ਹੈ ਤੁਹਾਡੀ ਕੰਪਲੇਨ, ਪਰ ਅਜੇ ਕੁਛ ਨਹੀਂ ਹੋਇਆ। ਹੁਣ ਅਸੀਂ ਇੱਥੇ ਪੱਕਾ ਮੋਰਚਾ ਲਾਇਆ ਹੋਇਆ ਵਾ, ਜਿੰਨਾ ਚਿਰ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ ਉਨਾ ਚਿਰ ਤੱਕ ਇਹ ਮੋਰਚਾ ਸਾਡਾ ਚੱਲੂਗਾ। ਉਹ ਸਾਨੂੰ ਗੱਲਬਾਤ ਲਈ ਸੱਦਾ ਆਇਆ, ਉਹ ਕੀ ਨਿਕਲਦਾ ਵਾ ਉਹ ਬਾਅਦ ਚ ਆਪਾਂ ਦੱਸਾਂਗੇ। ਉਹ ਸਾਡਾ ਮੋਰਚਾ ਇਹ ਚੱਲੂ ਹੁਣ ਪੱਕਾ।
ਹਰਜਿੰਦਰ ਸਿੰਘ, ਜੋ ਜ਼ੋਨਲ ਮੈਨੇਜਰ। ਹਾਂ, ਉਹਨਾਂ ਦਾ ਇੱਕ ਮੁੱਦਾ ਮੇਰੀ ਨਜ਼ਰ 'ਚ ਆਇਆ ਸੀ ਤੇ ਮੈਂ ਇਮੀਡੀਏਟਲੀ ਮੌਕੇ ਤੇ ਪਹੁੰਚ ਕੇ ਉਹਨਾਂ ਦੇ ਨਾਲ ਮੀਟਿੰਗ ਕੀਤੀ ਹੈ ਤੇ ਉਹਨਾਂ ਦੀ ਗੱਲਬਾਤ ਸੁਣੀ ਹੈ ਤੇ ਉਹਨਾਂ ਨੂੰ ਆਸ਼ਵਾਸਨ ਦਿੱਤਾ ਹੈ ਕਿ ਇੰਡੀਪੈਂਡੈਂਟ ਇਨਕੁਆਇਰੀ ਅਸੀਂ ਇਹਦੇ 'ਚ ਮਾਰਕ ਕਰਤੀ ਹੈ। ਜਿਵੇਂ ਉਹਦੀ ਰਿਪੋਰਟ ਆਏਗੀ, ਅਸੀਂ ਫਰਦਰ ਇਨਕੁਆਇਰੀ ਲਈ ਜੋ ਰਿਪੋਰਟ ਹੋਏਗੀ ਉਸ ਤੇ ਕਾਰਵਾਈ ਪਾਵਾਂਗੇ। ਦੇਖੋ, ਉਹ ਆਪਣੀ ਸਲਾਹ ਕਰ ਰਹੇ ਆ, ਅਸੀਂ ਉਹਨਾਂ ਨੂੰ ਤਾਂ ਆਸ਼ਵਾਸਨ ਦਿੱਤਾ ਹੈਗਾ ਵੀ ਇਸ ਚੀਜ਼ ਲਈ ਵੀ ਤੁਸੀਂ ਆਪਣਾ ਧਰਨਾ ਜਿਹੜਾ ਹੈਗਾ ਇੱਥੋਂ ਚੱਕ ਦਿਓ, ਵੀ ਅਸੀਂ ਤੁਹਾਨੂੰ ਪੂਰੇ ਤੌਰ ਤੇ ਆਸ਼ਵਸਤ ਕੀਤਾ ਹੈਗਾ ਵੀ ਅਸੀਂ ਇੰਡੀਪੈਂਡੈਂਟ ਇਨਕੁਆਇਰੀ ਕਰਾਂਗੇ, ਜੋ ਮੌਕੇ 'ਚ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰਾਂਗੇ।